ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਿਆਹ ਦੀਆਂ ਹੋ ਰਹੀਆਂ ਨੇ ਤਿਆਰੀਆਂ ਤੇ ਅਸੀਂ ਹੁਣ ਤਿਆਰੀਆਂ ਕਰ ਰਹੇ ਹਾਂ। ਤੇ ਤੁਹਾਨੂੰ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਹੀ, ਕੱਪੜੇ ਕੁਪੜੇ ਅਸੀਂ ਪ੍ਰੈਸ ਕਰਨ ਵਾਸਤੇ ਦਿੱਤੇ, ਉਹ ਲੈਣ ਜਾਣੇ ਨੇ ਤੇ ਕੁਝ ਕੱਪੜੇ ਦੇਣ ਜਾਣੇ ਨੇ ਤੇ ਕੋਈ ਸਮਾਨ ਸਮੂਨ ਲੈਣ ਜਾਣਾ ਹੈ। ਤੇ ਉਧਰ ਮਨਪ੍ਰੀਤ ਭਾਂਡੇ ਧੋ ਰਹੀ ਏ ਤੇ ਇਧਰ ਚੁੰਨੂ ਅਹ, ਝੱਲ ਖਿਲਾਰ ਰਿਹਾ। ਆ ਵੇਖੋ, ਆਹ, ਓਏ ਕੁੜੀਆਂ ਵਾਲੇ ਸ਼ੌਂਕ ਤੈਨੂੰ ਕਿੱਥੋਂ ਪੈ ਗਏ ਓਏ? ਓਏ ਹੈਲੋ, ਇੱਧਰ ਦੇਖੀ ਮਨਪ੍ਰੀਤ, ਉਹ ਭਰਾਵਾ ਅੱਗੇ ਬਹੁਤ ਗੰਦ ਪਿਆ ਹੋਇਆ। ਆਹੋ, ਅੱਗੇ ਬਹੁਤ ਗੰਦ ਪਿਆ ਹੋਇਆ ਭਰਾਵਾ ਪੰਜਾਬ 'ਚ।
ਸਹੀ ਗੱਲ ਏ।
ਹੂੰ ਭਰਾਵਾ ਹੂੰ, ਬਣਿਆ ਫਿਰਦਾ
ਸਹੀ ਗੱਲ।
ਚਮਕ ਚੱਲੋ ਨਹੀਂ ਬਣਨਾ। ਆਹੋ
ਚਮਕ ਚੱਲੋ।
ਆਹੋ।
ਉੜ ਕੇ ਮੈਂ ਚਮਕ।
ਤੇ ਬਾਕੀ ਚੁੰਨੂ ਜੋ ਕੰਮ ਕੁੰਮ ਭਾਬੀ ਹੋਣੀ ਕਹਿਣਗੀਆਂ ਨਾ ਤੇਰੀਆਂ, ਤੇ ਉਹ ਕਰਾਣੇ ਨੇ ਕੰਮ ਅੱਜ, ਸਾਰੇ ਕੰਮ ਕਰਾਣੇ ਨੇ, ਠੀਕ ਹੈ? ਚੱਲ ਵੀ ਸ਼ੇਰਾ ਚਲੀਏ।
ਉਹ ਜਾ ਯਾਰ ਲੈ ਲੈ।
ਲੈ ਲਈ ਪੈਂਟ? ਹੈਂ, ਆਹ ਪੈਂਟ ਦੇ ਗਿਆ ਨਹੀਂ, ਇਹ ਪੈਂਟ ਹੈ ਤੇ ਇੱਕ ਉਹ ਹੈ ਨਾ ਠੀਕ ਕਰਾਣੀ ਹੈ, ਆਹ ਵੀ ਠੀਕ ਕਰਾਣੀ ਹੈ।
ਆ ਕਰੀ ਜਰਾ ਤੈਅ ਕਰੀ। ਆਹੋ, ਇਹ ਪੈਂਟ ਠੀਕ ਹੈ। ਇਹ ਵੀ ਹੈ ਨਾ, ਇਹ ਜਿਹੜੀ ਇਹ ਵਾਲੀ ਪੈਂਟ ਨਾ ਕਾਲੀ ਵਾਲੀ, ਇਹਦੇ ਨਾਲ ਦੀ ਕਰਵਾਉਣੀ ਹੈ।
ਹਾਂ, ਅੱਛਾ ਅੱਛਾ ਅੱਛਾ, ਹਾਂ ਇਹ ਜ਼ਿਆਦਾ ਖੁੱਲੀ ਹੈ, ਮੈਂ ਦੇਖੀ ਹੈ ਪੈਂਟ।
ਇਹ ਜ਼ਿਆਦਾ ਖੁੱਲੀ ਹੈ।
ਇਹ ਕਿੱਥੋਂ ਉਧਰੋਂ ਆਈ ਸੀ?
ਹਾਂ, ਇਹ ਰਾਜਪੁਰੇ ਤੋਂ ਆਈ ਹੈ।
ਅੱਛਾ ਅੱਛਾ ਅੱਛਾ, ਰਾਜਪੁਰੇ ਦੀ ਪੈਂਟ ਹੈ ਇਹ। ਇਹ ਲੁਧਿਆਣੇ ਦੀ?
ਹਾਂ, ਇਹ ਨਹੀਂ, ਇਹ ਵੀ ਰਾਜਪੁਰੇ ਦੀ ਹੋਈ ਹੈ।
ਇਹ ਵੀ ਰਾਜਪੁਰੇ ਦੀ। ਤੇ ਇਹ ਇਹ ਲੁਧਿਆਣੇ ਦੀ?
ਇਹ ਤੇ ਲੁਧਿਆਣੇ ਦੀ ਆਪਣੀ ਹੋਈ ਹੈ।
ਇਹ ਲੁਧਿਆਣੇ ਦੀ, ਇਹ ਵੀ
ਇਹ ਵੀ ਰਾਜਪੁਰੇ ਦੀ।
ਇਹ ਵੀ ਰਾਜਪੁਰੇ ਦੀ ਹੈ।
ਰਾਜਪੁਰੇ ਦੀ। ਵਾਹ ਜੀ ਵਾਹ, ਰਾਜਪੁਰਾ ਹੀ ਰਾਜਪੁਰਾ ਹੋਇਆ ਪਿਆ ਲੁਧਿਆਣੇ ਦੇ ਵਿੱਚ।
ਲੁਧਿਆਣਾ ਵਿਚਾਰਾ ਥੱਲੇ ਹੀ ਰਹਿ ਗਿਆ।
ਲੁਧਿਆਣਾ ਇੱਕ ਤੇ ਰਾਜਪੁਰਾ ਤਿੰਨ।
ਇਹ ਇਹ ਵੀ ਪੈਂਟ ਦੇ ਵਿੱਚ ਪਾ ਦੇਣਾ।
ਵਾਹ ਜੀ ਵਾਹ। ਚੱਲ ਚੱਲੀਏ ਯਾਰ, ਜਲਦੀ, ਟਾਈਮ ਨਾ ਵੇਸਟ ਕਰੀਏ ਆਪਾਂ।
ਇਹ ਪੈਂਟ ਮੇਰੇ ਦੋ ਏਦਾਂ ਹੀ ਚੱਕ ਲੈ ਨਾਲ।
ਆ ਲਿਆ, ਪਾ ਦੇਣੀ ਇਹਦੇ ਚ।
ਪੈਣੀ ਨਹੀਂ ਹੈਗੀ।
ਨਹੀਂ।
ਨਹੀਂ, ਅੱਛਾ ਜੀ, ਇਹ ਪਾ ਦੇ।
ਹੂੰ, ਪਾ ਲਾ ਪਾ ਲਾ। ਚੱਲ ਵੀ ਸ਼ੁੰਨੂ, ਓਏ ਚਿਬੜੀ।
ਚਲੋ ਤੂੰ ਪਤਾ ਕੀ ਕਰ, ਗੱਡੀ ਦੇ ਕੱਪੜਾ ਫੇਰ ਤੂੰ ਜਾ ਕੇ ਜਾ ਭੱਜ।
ਆਹੋ ਚੱਲ ਯਾਰ ਗੱਡੀ, ਮੈਂ ਪਹਿਲਾਂ ਗੱਡੀ ਤੇ ਆਈ ਹੈ, ਮੈਂ ਕਹਿੰਦਾ ਚਲੋ ਪਹਿਲਾਂ ਕੱਪੜੇ ਦੇ ਕੇ ਆਨੇ।
ਨਹੀਂ, ਹੁਣ ਪਹਿਲਾਂ ਕੱਪੜੇ ਦੇ ਆਈਏ।
ਚੱਲ ਫਿਰ
ਕੱਪੜੇ ਪ੍ਰੈਸ ਚੱਕ ਲਿਓ।
ਪ੍ਰੈਸ ਵਾਲੇ ਕਿਉਂਕਿ ਦਿੱਤੇ ਨੇ।
ਉਹ ਮੈਂ ਉਧਰ ਦੇ ਗਿਆ, ਉਹ ਵੀ ਚੱਕ ਲਿਆਣੇ ਆਪੇ ਨਾਲ ਹੀ ਆ ਦੇਣ ਉਧਰ, ਉਹ ਚੱਕ ਲਿਆਣੇ ਨੇ, ਠੀਕ ਹੈ ਨਾ?
ਚੱਲ ਫਿਰ ਚੱਲ।
ਅੱਜ ਨਿੰਬੂ ਪਾਣੀ ਬਣੇਗਾ ਸਾਡੇ ਘਰ ਦੇ ਵਿੱਚ ਬਹੁਤ ਦਿਨਾਂ ਬਾਅਦ, ਤੇ ਮੇਰੇ ਵਾਸਤੇ ਸਪੈਸ਼ਲ ਮੈਂ ਅੱਜ ਡਿਮਾਂਡ ਕੀਤੀ ਤੇ ਮਨਪ੍ਰੀਤ ਨਿੰਬੂ ਪਾਣੀ ਬਣਾ ਕੇ ਦੇਗੀ ਮੈਨੂੰ, ਠੰਡਾ ਠੰਡਾ ਲੈਮਨ।
ਸਾਰੇ ਪੀਣਾ ਵੀ ਥੋੜਾ ਜਿਹਾ ਹੋਰ ਬਣਾ, ਹੋਰ ਲੈ ਆਉਣਾ ਨਿੰਬੂ।
ਗੈਸ ਪੂਰੀ ਵੀਹ ਪਰਸੈਂਟ ਗੈਸ।
ਬੜਾ ਮਸ਼ਹੂਰ ਹੋਇਆ ਸੀ ਨਾ।
ਬਹੁਤ ਮਸ਼ਹੂਰ ਹੈ ਵਿਚਾਰਾ, ਪਤਾ ਨਹੀਂ ਕਿੱਥੇ ਗਾਇਬ ਹੋ ਗਿਆ ਉਹ।
ਅਜੇ ਵੀ ਚੱਲਦਾ ਹੈ, ਅਜੇ ਵੀ ਚੱਲਦਾ ਹੈ।
ਹੈਂ, ਅੱਛਾ ਚੱਲਦਾ ਬਟ ਹੁਣ ਉਹਨਾਂ ਉੱਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਨਹੀਂ, ਹੁਣ ਉਹਨੂੰ ਲੋੜ ਨਹੀਂ ਉਹਦੀ, ਚੱਲ ਗਈ ਦੁਕਾਨ।
ਹਾਂ। ਹਾਂ, ਉਧਰ ਹੀ ਹੈ।
ਸੋਸ਼ਲ ਮੀਡੀਆ ਦੀ ਲੋੜ ਨਹੀਂ ਹੈਗੀ, ਹਨਾ? ਸੋਸ਼ਲ ਮੀਡੀਆ ਦੀ ਲੋੜ ਨਹੀਂ ਉਹਨੂੰ, ਉਹਦੀ ਦੁਕਾਨ ਚੱਲ ਗਈ।
ਹਾਂ, ਚੱਲ।
ਹੈਂ?
ਕਿਹੜੀ ਸਾਈਡ ਹੈ?
ਉਹ ਅਨੰਦਪੁਰ ਸਾਹਿਬ ਵਾਲੀ ਸਾਈਡ, ਜਦੋਂ ਆਪਾਂ ਜਾਂਦੇ ਆ ਰਸਤੇ 'ਚ ਆ ਉਹ।
ਅੱਛਾ।
ਹਾਂ।
ਮੈਂ ਕੀ ਕਹਿੰਦੀ ਪਈ ਆ, ਮੈਂ ਫਿਰ ਸਾਰੇ ਪੀ ਲੈਣਗੇ, ਥੋੜਾ ਨਿੰਬੂ ਹੋਰ ਲੈ ਆਇਓ।
ਹਾਂਜੀ, ਨਿੰਬੂ ਲੈ ਆਉਂਦੇ ਆ। ਚਲੋ ਠੀਕ ਹੈ, ਚੰਗਾ।
ਠੀਕ ਹੈ।
ਨੰਨੂ ਦੀ ਜਾਏ, ਅਸੀਂ ਫੇਰ ਆਈ।
ਪਾਣੀ ਲੈ ਕੇ ਉਹਦੀ ਯਾਰ ਆਪਣੀ ਪਾਣੀ।
ਬਾਏ ਬਾਏ। ਚੱਲ ਵੀਰੇ। ਲੋ ਜੀ, ਆਪਾਂ ਟੇਲਰ ਕੋਲੋਂ ਆਏ ਆ ਤੇ ਟੇਲਰ ਕੋਲ ਆਏ ਆ, ਸੌਰੀ। ਤੇ ਹੁਣ ਪੈਂਟਾਂ ਸਹੀ ਕਰਾਣੀਆਂ, ਹੁਣ ਤੁਹਾਨੂੰ ਪਤਾ ਹੀ ਹੈ।
ਕੋਟ ਪੈਂਟ ਸਵਾਇਆ ਸੀ ਯਾਰ, ਤੂੰ ਥੋੜੀ ਲੰਬਾਈ
ये साढ़े अठतीस है।
ਸਰ ਦੇਖ ਯਾਰ, ਮੇਰੀ ਵਾਲੀ ਕਿੰਨੀ ਹੈ ਯਾਰ? ਕੱਪੜਾ ਤਾਂ ਹੋਏਗਾ ਨਾ ਵਿੱਚ। ਕਿੰਨੀ ਹੋ ਜਾਏਗੀ?
यही तो लगा।
ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਲਾਉਂਦੇ ਹਾਂ। ਜ਼ਿਆਦਾ ਲੰਬੀ ਨਹੀਂ ਕਰਨੀ।
हाँ, यहाँ तक हो जाएगी।
ਕਿੰਨੇ ਹੈ?
पैंतालीस है।
ਪੰਤਾਲੀ ਹੈ ਕਰੀ ਇਹ।
ਤੇ ਪਿਆਰ ਦੀ ਮੈਂ ਵੀ ਕਾਰ ਵਾਸ਼ ਇੱਥੇ ਦੇਣ ਆਣੀ ਹੈ।
ਅੱਜ ਕਿੱਥੇ ਹੈ? ਇਹ ਵਾਸ਼ ਕਰਾਣੀ ਹੈ ਤੇ ਕਿੰਨੀ ਦੇਰ ਤੱਕ ਦੇਗਾ?
ਇਹ ਵੀ ਪਹਿਲਾਂ ਉੱਧਰ ਲੱਗਾ ਸੀ ਨਾ, ਤੂੰ ਵੀ ਉੱਧਰ ਹੀ ਸੀ ਨਾ ਪਹਿਲਾਂ, ਉਹ ਵਾਲੀ ਪਾਸੇ।
ਹਾਂ, ਇਹ ਉੱਧਰ ਹੀ
ਉਹ ਪਹਿਲਾਂ ਸਾਡੀ।
ਹਾਂ, ਅੱਛਾ ਤੁਹਾਡੀ ਸੀ। ਠੀਕ ਹੈ, ਠੀਕ ਹੈ।
ਤੇ ਉਹ ਕਰਦੀ ਬਸ ਦਸ ਨਹੀਂ, ਅੱਧੇ ਘੰਟੇ ਤੱਕ ਦੇ ਜਾਂਦੇ ਆ, ਠੀਕ ਹੈ। ਤੇ ਫਿਰ ਬਸ ਕਰਨੀ ਆ, ਮਤਲਬ ਇਹ ਨਾ ਹੋਵੇ ਸ਼ਾਮ ਤੱਕ ਨਾ ਪਾਈ ਯਾਰ।
ਸ਼ਾਮ ਤੱਕ ਨਹੀਂ ਪਾਉਂਦੇ।
ਬਸ ਠੀਕ ਹੈ, ਅੱਧੇ ਘੰਟੇ ਤੱਕ ਦੇ ਜਾਂਦਾ ਤੈਨੂੰ ਮੈਂ, ਠੀਕ ਹੈ।
ਹੋਰ ਹੋਰ ਚੱਲ ਬਈ।
ਅੱਛਾ।
ਆਹ ਤੇ ਬੰਦੇ ਨੇ ਕਰਕੇ ਰੱਖੇ ਕੱਪੜੇ ਯਾਰ, ਕਮਾਲ ਹੋ ਗਈ। ਮੈਨੂੰ ਤਾਂ ਇਹ ਕਹਿੰਦੇ ਸੀ ਕੱਲ ਨੂੰ ਲੈ ਜਾਓ, ਮੈਂ ਕਿਹਾ ਮੈਂ ਕੱਲ ਨੂੰ ਕੱਲ ਨੂੰ ਲੈ ਜਾਊਂਗਾ। ਇਹ ਕਹਿੰਦੇ ਸ਼ਾਮ ਨੂੰ ਲੈ ਜਾਊਂਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਰ ਦੋ, ਪੈਕ ਕਰ ਦੋ।
एक चुन्नी लाओ तो उसमें बांध दे।
लिफाफे कहाँ है?
लिफाफे में नहीं है।
ਹਾਂ, ਇਹ ਨਹੀਂ
अरे ऐसे ले जाएं पकड़ के, आ जाएगा उसमें। ਜੀ ਕੱਪੜੇ ਆ ਚੁੱਕੇ ਨੇ, ਪੈਕਿੰਗਾਂ ਸ਼ੈਕਿੰਗਾਂ ਕਰ ਲੋ, ਠੀਕ ਹੈ।
ਉਹ ਥੱਕ ਗਏ ਆ, ਪਾਣੀ ਵੀ ਆਵੇ।
ਓਏ ਨਿੰਬੂ ਨਿੰਬੂ ਪਾਣੀ।
ਇਹ ਅਜੇ ਦੋ ਸਾਲ ਗਏ ਨੇ।
ਓ ਯਾਰ, ਉਹ ਮਨਪ੍ਰੀਤ ਨਿੰਬੂ ਪਾਣੀ ਭੁੱਲ ਗਿਆ ਯਾਰ।
ਨਿੰਬੂ ਨਹੀਂ ਲੈ ਕੇ ਆਏ, ਮੇਰੀ ਦਵਾਈ ਵੀ ਲੈ ਕੇ ਆਣੀ ਸੀ।
ਓਏ ਹੋਏ ਹੋਏ, my God,
ਓ ਹੋ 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 ਹੋ।
ਸ਼ਬਰੀਤ ਦੀ ਹੈਗੀ ਦਵਾਈ?
this is the very bad is the very bad is the very bad is the
ਲੈ ਕੇ ਆਓ ਫਿਰ ਯਾਰ।
oh my God,
ਨਿੰਬੂ ਲੈ ਕੇ ਆਓ, ਨਿੰਬੂ ਪਾਣੀ। ਮੈਂ ਤਾਂ ਚਾਹ ਰੱਖ ਲਈ ਹੈ ਵੈਸੇ।
oh my God. ਯਾਰ ਨਿੰਬੂ ਪਾਣੀ ਹੈਗੇ ਤਾਂ ਨਿੰਬੂ ਦੋ।
ਦੋ ਨੇ, ਤੁਹਾਨੂੰ ਬਣਾਣਾ ਫਿਰ।
ਹਾਂ ਯਾਰ, ਬਸ ਸਾਨੂੰ ਬਣਾ ਦੇ ਦੋਨਾਂ ਨੂੰ, ਬਸ ਇੱਕ ਇੱਕ ਨਿੰਬੂ ਪਾ ਕੇ। ਤੁਸੀਂ ਪਾਣੀ ਪੀ ਲਓ ਫੋਕਾ, ਤੁਸੀਂ ਫੋਕਾ ਪਾਣੀ ਪੀ ਲਓ।
ਤੁਸੀਂ ਮੇਰੀ ਵੀਡੀਓ ਨਾ ਬਣਾਈ ਜਾਓ।
तेरे कहन से थोड़ी हम नहीं हटेंगे।
ਮੇਰੀ ਬਣਾਤੀ ਨਾ?
ਨਹੀਂ ਬਣਾਈ ਤੂੰ, ਤੇਰੀ ਬਣਾਈ, ਤੂੰ ਦੂਰ ਸੀ ਬਹੁਤ ਜ਼ਿਆਦਾ।
ਬਣਾਈ ਹੈ।
ਆ ਦੇ,
ਰਹਿਣ ਦੋ।
ਤੂੰ ਬਹੁਤ ਦੂਰ ਸੀ ਯਾਰ। ਚੱਲ ਬਈ ਸ਼ੇਰਾ, ਬਣਾ ਯਾਰ, ਜਲਦੀ ਕਰ।
ਮੈਂ ਬਣਾ ਕੇ ਦੇਣੀ ਹੈ। ਜੇ ਖਾਰਾ ਹੁੰਦਾ ਨਾ ਵਿੱਚ ਖਾਰਾ ਪਾ ਮੈਂ ਯਾਰ ਸੁੱਕ ਲੈਣ ਦੋ ਯਾਰ, ਪੋਚਾ ਸੁਣਾਇਆ ਉਹਨੇ।
ਆਹ
ਮੈਨੂੰ ਕੋਈ ਨਹੀਂ, ਆਪਾਂ ਮੇਰੇ ਵਾਲਿਆਂ ਦੇ ਵਿੱਚੋਂ ਸ਼ੇਅਰ ਕਰ ਲਾਂਗੀਆਂ।
ਬਾਲੀ ਕੱਬੀ ਏ, ਬਾਲਾ ਕੱਬਾ ਸੁਭਾਅ ਚੱਕੀ ਫਿਰਦੀ ਯਾਰ ਐ ਤੇ, ਬਾਲਾ ਕੱਬਾ ਸੁਭਾਅ ਚੱਕੀ ਫਿਰਦੀ ਏ।
ਘਰੇ ਛੱਡ ਜਾ ਕਰੋ ਜੀ ਮੈਨੂੰ, ਮੈਂ ਘੁੰਮਣ ਜਾਣਾ ਕਰਨਾ ਫਿਰ।
ਹਾਂ, ਦੇਖਿਓ ਕਿੱਦਾਂ ਪਿੱਛੇ ਲੁਕੀ ਪਈ ਪੌੜੀਆਂ। ਬੜਾ ਕੱਬਾ ਸੁਭਾਅ ਚੱਕਾ। ਚੱਲ ਯਾਰ, ਨਿੰਬੂ ਪਾਣੀ ਲਿਆ, ਗਰਮੀ ਬਹੁਤ ਹੈ ਯਾਰ।
ਲੈ ਕੇ ਆਈ।
ਐਨੀ ਵੀ ਨਹੀਂ ਹੈਗੀ ਗਰਮੀ, ਮਤਲਬ ਮਤਲਬ ਠੀਕ ਹੈ।
ਮਾੜਾ ਜਿਹਾ ਸੁੱਕ ਲਵੇ ਨਾ ਪੋਚਾ, ਫਿਰ ਜਾਂਦੀ ਆ।
ਹਾਂ, ਹੁਣ ਪਿਆਸ ਜੀ ਲੱਗਣੀ ਸ਼ੁਰੂ ਹੋ ਗਈ ਹੈ ਨਾ, ਇਦਾਂ ਦਾ ਮੌਸਮ ਹੋ ਗਿਆ ਹੁਣ।
ਸਹੀ ਗੱਲ ਏ, ਮੈਨੂੰ ਕੱਲ ਬੜੀ ਪਿਆਸ ਲੱਗੀ ਜਦੋਂ ਆਪਾਂ ਉੱਥੇ ਉਹ ਕਰਦੇ ਪਏ ਸੀ ਸ਼ੋਪਿੰਗ।
ਹਾਂ, ਸਹੀ ਗੱਲ ਆ। ਹੁਣ ਥੋੜੀ ਥੋੜੀ ਹੋ ਜਾਣੀ ਸ਼ੁਰੂ, ਹੁਣ ਗਰਮੀ ਆ, ਵਿਆਹ ਤੋਂ ਬਾਅਦ ਗਰਮੀ ਸ਼ੁਰੂ ਹੋ ਜਾਣੀ।
ਵਿਆਹ ਤੇ ਗਰਮੀ ਹੋ ਜਾਣੀ।
ਵਿਆਹ ਤੇ ਹੀ ਵੇਖਿਓ ਤੁਸੀਂ।
ਨਹੀਂ, ਮਈ ਚ ਵੈਸੇ ਐਕਚੁਅਲੀ ਗਰਮੀ ਜਿਹੜੀ ਮਈ ਚ ਸ਼ੁਰੂ ਹੁੰਦੀ ਹੈ, ਜ਼ਿਆਦਾ ਖਤਰਨਾਕ ਵਾਲੀ।
ਵਿਆਹ ਤੇ ਆਪਾਂ ਜਾਣਾ, ਗਰਮੀ ਥੋੜੀ ਹੁੰਦੀ।
ਜੂਨ ਦੇ ਵਿੱਚ ਐਨ ਹੁੰਦਾ, ਜੂਨ ਦੇ ਵਿੱਚ ਤੇ ਤਪਦੀ ਹੈ।
ਨਹੀਂ, ਪਿੰਡਾਂ 'ਚ ਥੋੜਾ ਜਿਹਾ ਮੰਨੀ ਫਿਰ ਵੀ ਠੰਡਾ ਹੈ, ਇੱਥੇ ਸ਼ਹਿਰ 'ਚ ਗਰਮੀ ਹੈ।
ਉਹ ਯਾਰ, ਜਦੋਂ ਵਿਆਹ ਹੋਵੇ ਨਾ ਪ੍ਰਵਾਸੀ ਆ, ਫੇਰ ਨਹੀਂ ਠੰਡਾ ਲੱਗਦਾ ਹੈਗਾ।
ਪਿੰਡਾਂ ਦੇ ਵਿੱਚ ਸਵੇਰ ਸ਼ਾਮ ਦੀ ਠੰਡ ਹੈਗੀ ਹੈ ਜੇ, ਸਵੇਰ ਸ਼ਾਮ ਦੀ ਠੰਡ ਹੈਗੀ ਹੈ, ਦੁਪਹਿਰੇ ਉੱਤੇ ਵੀ ਬਹੁਤ ਗਰਮੀ ਹੈ।
ਹਾਂ, ਸਵੇਰ ਸ਼ਾਮ ਦੀ ਹੈਗੀ ਹੈ। ਹਾਂ, ਸਵੇਰ ਸ਼ਾਮ ਦੀ ਠੰਡ ਹੈਗੀ ਆ ਹਲੇ। ਹਾਂ
ਜੇ ਪੱਖਾ ਚਲਾਈਏ ਨਾ ਰਾਤ ਨੂੰ ਐਨ ਫੁੱਲ, ਫਿਰ ਠੰਡ ਲੱਗਦੀ।
ਹਾਂ, ਸਹੀ ਗੱਲ ਹੈ।
ਉਦੋਂ ਜਦੋਂ ਮੈਂ ਗਈ ਸੀ ਉਦੋਂ ਤੇ ਐਵੇਂ ਸੀ, ਹੁਣ ਦਾ ਪਤਾ ਨਹੀਂ ਚੇਂਜ ਹੋ ਗਿਆ ਹੋਵੇ।
ਹਾਂ,
ਮੇਰੀ ਵੀ
ਆਹ ਦੇਖ ਲਓ, ਹੈਂ, ਪਤਾ ਨਹੀਂ ਕਿੱਥੋਂ ਸਿੱਖਿਆ। ਮੰਨੀ ਨੂੰ ਕਹਿਣਾ ਯਾਰ ਫੜ ਓਏ, ਮੈਨੂੰ ਕਹਿੰਦੀ ਆ ਲੈ ਓਏ, ਆ ਨਿੰਬੂ ਪਾਣੀ ਲੈ ਕੇ ਆਈ ਹੈ। ਮੈਨੂੰ ਕਹਿੰਦੀ ਲੈ ਓਏ।
ਮੈਂ ਮੰਨੀ ਨੂੰ ਕਿਹਾ ਸੀ ਕੱਲ ਪਰਸੋਂ ਦੀ ਨਾ ਮੇਰੀ ਜ਼ੁਬਾਨ ਫਿਸਲੀ ਜਾਂਦੀ ਪਰਸੋਂ।
ਆਹੋ, ਮੰਨੀ ਨੂੰ ਕਹਿ। ਆਹੋ, ਉਧਰ ਮੈਨੂੰ ਪਤਾ ਨਹੀਂ ਕੀ ਕਿਹਾ ਨੇ ਉਦੋਂ, ਤੂੰ ਕੀ ਕਿਹਾ ਸੀ ਮੈਨੂੰ?
ਆ ਫੜ ਲੈ।
ਆ ਫੜ ਲੈ, ਮੈਨੂੰ ਕਹਿੰਦੀ ਆ ਲੈ, ਆ ਲੈ ਫੜ ਲੈ। ਹੈਂ ਯਾਰ, ਹੱਦ ਹੋ ਗਈ, ਘਰ ਵਾਲੇ ਨੂੰ ਏਦਾਂ ਬੋਲਦੇ?
ਓ ਯਾਰ, ਮੈਂ ਕਹਿਣਾ ਨੀ ਹੁੰਦਾ, ਐਵੇਂ ਮਾਰੀ ਜਾਂਦੀ।
ਬੇਸ਼ੱਕ ਚੱਲ ਤੇਰੇ ਮੂੰਹ ਚੋਂ ਨਿਕਲੇ, ਪਰ ਨਿਕਲਣਾ ਵੀ ਨਹੀਂ ਚਾਹੀਦਾ ਮੂੰਹ ਚੋਂ ਆਪਣੇ ਆਪ ਯਾਰ। ਏਦਾਂ ਕਿੱਦਾਂ, ਐਸੇ ਕੈਸੇ?
ਜਾਣ ਕੇ ਕੀਤਾ, ਜਾਣ ਕੇ।
ਆਹੋ, ਨਿੰਬੂ ਪਾਣੀ ਸਵਾਦ ਹੈ।
ਜਾਣ ਸਵਾਦ ਆ।
ਚੱਲ ਠੀਕ ਹੈ, ਮੈਂ ਵੀ ਪੀ ਕੇ ਦੇਖਦਾ,
ਠੀਕ ਹੈ, ਜਿੰਨਾ ਹੈ ਸਵਾਦ ਹੈ।
ਮੈਂ ਪੀ ਕੇ ਦੇਖਦਾ ਨਾ।
ਨਾ ਸਵਾਦ ਕਹਿ ਕੇ ਦਰਖਤ ਲੈਣਾ ਨੀ।
ਆਹਾ ਹਾ, ਮਿੱਠਾ ਯਾਰ ਨਿੰਬੂ ਪਾਣੀ।
ਓਏ,
ਲੈ ਪੀਣਾ ਥੋੜਾ ਜਿਹਾ ਪੀ ਲੈ।
ਯਾਰ ਨਿੰਬੂ ਪਾਣੀ ਮਿੱਠਾ।
ਕਾਲਾ ਨਮਕ ਨਹੀਂ ਪਾਇਆ? ਕਾਲਾ ਲੂਣ,
ਹਾਂ, ਥੋੜਾ ਜਿਹਾ ਅੰਦਰ ਲੂਣ ਛੱਡ ਦਿਆ ਲੈ ਤੂੰ ਪੀ ਲੈ।
ਆਹਾ,
ਕਾਲਾ ਲੂਣ ਨਹੀਂ ਪਾਇਆ?
ਕਾਲਾ ਨਮਕ ਹੀ ਪਾਇਆ ਹੈ।
ਲੂਣ, ਲੂਣ,
ਘੈਂਟ ਹੈ ਨਿੰਬੂ ਪਾਣੀ।
ਲੂਣ ਹੀ, ਕਾਲਾ ਲੂਣ
ਨਮਕ ਪਾਇਆ ਹੈ।
ਲੂਣ ਪਾਇਆ, ਲੂਣ।
ਨੂਣ।
ਨਿੰਬੂ, ਨਿੰਬੂ।
ਲੂਣ
ਕਈ ਨਿੰਬੂ ਕਹਿੰਦੇ ਨੇ ਨਿੰਬੂ ਨੂੰ।
ਹਾਂ, ਕਈ ਨਿੰਬੂ ਕਹਿੰਦੇ ਆ, ਕਈ ਕਹਿੰਦੇ ਨਿੰਬੂ,
ਨਿੰਬੂ
ਨਿੰਬੂ, ਨਿੰਬੂ,
ਨਿੰਬੂ
ਨਿੰਬੂ ਨਿੰਬੂ ਲਿਆਓ ਨਿੰਬੂ।
ਲੱਲੇ ਤੇ ਨਿੰਬੂ।
ਲੈਮਨ।
ਸਾਡਾ ਇੰਨਾ ਵਧੀਆ ਬੂਟਾ ਹੁੰਦਾ ਸੀ ਯਾਰ ਪਿੱਛੇ ਨਿੰਬੂਆਂ ਦਾ, ਇੰਨਾ ਵਧੀਆ ਅਚਾਰ ਵੀ ਪਾਉਂਦੇ ਹੁੰਦੇ ਸੀ ਉਹਦਾ।
ਅੱਛਾ ਜੀ, ਹੈਗਾ ਨਿੰਬੂਆਂ ਦਾ ਬੂਟਾ? ਅੱਛਾ,
ਹਮ ਖਰਾਬ ਹੋ ਗਿਆ ਬਾਅਦ ਵਿੱਚ,
ਤੇ ਹੁਣ ਲਗਾ ਲਓ ਦੁਬਾਰਾ, ਘਰ ਦੀ ਖੇਤੀ ਹੈ।
ਪਤਾ ਨੀ ਕੀ ਹੈ। ਹੋਰ ਪੀ ਲੈ ਥੋੜਾ ਜਿਹਾ, ਤੂੰ ਪੀ ਲੈ ਥੋੜਾ ਜਿਹਾ।
ਦੁਬਾਰਾ ਲਗਵਾ ਲਓ ਯਾਰ ਨਿੰਬੂ। ਹੈਂ, ਨਿੰਬੂ ਘਰ ਦੇ ਨੂੰ ਕਿਹਾ ਦੁਬਾਰਾ ਲਗਾ ਲੈਣਾ ਨਿੰਬੂ।
ਕਵਾਂਗੇ ਅਨਾਰ ਵੀ ਲੱਗਿਆ ਹੋਇਆ ਸੀ।
ਹੁਣ ਗਰਮੀਆਂ ਆ ਗਈਆਂ, ਜਾ ਕੇ ਪਾਣੀ ਪੀਆ ਕਰਾਂਗੇ ਲੈਮਨ। ਹੋਰ ਕੀ। ਨਹੀਂ
ਕਹਿੰਨੀ ਆ
ਨਹੀਂ,
ਹੋਰ
ਜਿਹਨੂੰ ਤੱਕ ਹੋਣੇ ਨਾ ਤੱਕ ਗਰਮੀ ਲੰਘ ਜਾਣੀ ਹੈ, ਗਰਮੀ ਚਲ ਜਾਣੀ।
ਗਰਮੀ ਲੰਘ ਜਾਣੀ ਹੈ। ਚੱਲ ਕੋਈ ਨਹੀਂ, ਸਰਦੀਆਂ ਹੀ ਪੀ ਲਾਂਗੇ।
ਪਾਣੀ ਤਾਂ ਠੰਡਾ ਹੀ ਹੁੰਦਾ ਉਸ ਟਾਈਮ।
ਨਹੀਂ ਨਹੀਂ, ਇੰਨੀ ਛੇਤੀ ਨਹੀਂ ਗਰਮੀ ਲੰਘਦੀ, ਹਲੇ ਅੱਠ ਮਹੀਨੇ ਗਰਮੀ ਹੈ।
ਕਹਿੰਦੇ ਐਤਕੀ ਗਰਮੀ ਬਹੁਤ ਪੈਣੀ ਹੈ।
ਅੱਠਵੇਂ ਨੌਵੇਂ ਮਹੀਨੇ ਤੱਕ ਗਰਮੀ ਹੈ, ਅੱਠਵੇਂ ਨੌਵੇਂ ਮਹੀਨੇ ਤੱਕ ਗਰਮੀ ਹੈ।
ਹੈਂ, ਕਹਿੰਦੇ ਬਹੁਤ ਗਰਮੀ ਪੈਣੀ ਹੈ ਇਸ ਵਾਰ।
ਹੋਰ ਤੇ ਏਦਾਂ ਕਰੋ ਨਾ ਵੀ ਹੁਣ ਉੱਪਰ ਲੇਪ ਲੂਪ ਕਰ ਲਓ ਕੋਠੇ ਦੇ ਗੋਹੇ ਦਾ, ਕੱਚਾ ਬਣਾ ਲਓ ਉੱਤੇ।
ਕੱਚਾ ਬਣਾ ਲਓ ਮਿਡ ਹਾਊਸ।
ਯਾਰ ਨਿੰਬੂ ਦੇ ਇਹਦੇ ਚ ਨਾ ਉਹ ਆ ਗਿਆ ਸੀ ਦੂਜਾ ਬੀਜ, ਜੇ ਆਪਣੇ ਅੰਦਰ ਲੰਘ ਜੇ ਬੀਜ।
ਬੀਜ। ਕੋਈ ਨੀ, ਢਿੱਡ ਚ ਉਗਦਾ ਨਿੰਬੂ।
ਮੈਂ ਉਹੀ ਕਹਿਣ ਲੱਗਾ, ਮੈਂ ਕਿਤੇ ਢਿੱਡ 'ਚ ਨਿੰਬੂ ਤਾਂ ਨਹੀਂ ਉੱਗ ਜਾਏਗਾ।
ਹੈਗੀ ਹੈ, ਅੱਛਾ ਜੀ ਹੈਗਾ ਏ।
ਜਿਹਦੇ ਕੋਈ ਤੇ ਲਾਂਗੇ ਅੰਦਰ ਪੇੜ ਉੱਗ ਜਾਏਗਾ।
ਹੋਰ ਕੀ।
ਆਹੋ, ਉਹ ਲੰਘ ਜੇ ਤੇ ਨਿਕਲ ਵੀ ਜਾਂਦੀ ਨਾਲ ਵਾ।
ਉਹ ਸਾਹਮਣੇ ਪੇੜ ਵਾਂਗੂ ਜੀ ਦੇ ਸ਼ੋਪਿੰਗਾਂ ਕਹਿਣ ਲੱਗਾ ਸੀ। ਹਾਂਜੀ, ਤੇ ਪੈਕਿੰਗਾਂ ਵਿਆਹ ਦੀਆਂ ਚਾਲੂ ਨੇ। ਉਧਰ ਵੇਖੋ, ਦੋ ਟੈਚੀ, ਇੱਕ ਤੇ ਦੋ,
ਬੈਗ ਤੇ ਅਸੀਂ ਇੰਜ ਲੈ ਕੇ ਚੱਲੇ ਜਿਵੇਂ।
ਜਿਵੇਂ ਉੱਥੇ ਸੱਤ ਦਿਨ ਰਹਿਣਾ ਹੈ।
ਜਿਵੇਂ ਮਹੀਨਾ ਰਹਿਣਾ ਹੁੰਦਾ ਹੈ।
ਜਬ ਸਹੀ ਗੱਲ ਤੇ ਐਵੇਂ ਸਾਲ ਰਹਿਣਾ ਉੱਥੇ।
ਪਤਾ ਕੀ ਏ, ਜਿਹੜੇ ਲੋਕ ਬਾਹਰ ਘੁੰਮਣ ਵੀ ਜਾਂਦੇ ਨੇ ਨਾ, ਉਹ ਵੀ ਦੋ ਟੈਚੀ ਨਹੀਂ ਲੈ ਕੇ ਜਾਂਦੇ, ਇੱਕੋ ਟੈਚੀ ਲੈ ਕੇ ਜਾਂਦੇ ਨੇ, ਜਿਹੜੇ ਹਫਤਾ ਹਫਤਾ ਦਸ ਦਸ ਦਿਨ।
ਸਹੀ ਗੱਲ, ਸਹੀ ਗੱਲ।
ਤੇ ਤੁਸੀਂ
ਆਗੇ ਦੋ ਲੈ ਕੇ ਚੱਲੇ।
ਤੁਸੀਂ ਜਾਣਾ ਹੈ ਉਦੋਂ ਉਹਦੇ ਵੀ ਨਹੀਂ ਹੈਗਾ।
ਵੇਖਿਓ ਕਿਵੇਂ ਲੱਦੇ ਪਏ ਨੇ ਟੈਚੀ।
ਐ ਨੀ ਕਿਵੇਂ ਫੋਲਡ ਕਰਾਂ ਹੁਣ?
ਇੱਧਰ ਵੇਖੋ, ਇੱਧਰ ਲਿਆ ਸੂਟ ਪਏ ਨੇ, ਇਹ ਪਏ ਨੇ।
ਇਹਨੂੰ ਵੀ ਏਦਾਂ ਮੋੜ ਲੈ।
ਐਵੇਂ।
ਆਜੋ।
ਉਹ ਅਲਮਾਰੀ ਖੁੱਲੀ ਐ, ਉਹ ਅਲਮਾਰੀ ਖੁੱਲੀ
ਆਹੋ,
ਆ ਲਓ।
ਐ।
ਦੇਖੋ, ਤੁਸੀਂ ਜਿਹੜਾ ਵਿਆਹ ਵਾਲੇ ਦਿਨ ਪਾਣਾ ਇਹਨੂੰ ਥੱਲੇ ਰੱਖਣਾ, ਜਿਹੜਾ ਬਾਹਰ ਉਹ ਰਾਤ ਨੂੰ ਪਾਣਾ ਉੱਪਰ ਕਰ ਲਓ।
ਮੈਂ ਪਹਿਲਾਂ ਐਵੇਂ ਹੀ ਕਹਿਣ ਲੱਗੀ ਸੀ।
ਉੱਪਰ ਉੱਪਰੋਂ ਨਿਕਲਿਆ ਉਹ ਤਾਂ ਦਿਨਾਂ ਦੀ ਸੈਟਿੰਗ ਕਰ ਲਓ ਨਾ ਸੂਟਾਂ ਨਾਲ।
ਹਾਂ ਹਾਂ ਹਾਂ।
ਮੰਮੀ ਦਾ ਤੇ ਪਤਾ ਨਹੀਂ ਹੈਗਾ, ਆਪਾਂ ਆਪਣੇ ਕਰ ਲੈਨੇ।
ਚਲ ਮੰਮੀ ਆਪ- ਆਪਣੇ ਕਰ ਲਓ, ਆਪਣਾ ਤਾਂ ਪਤਾ ਹੈ ਨਾ।
ਮੰਮੀ ਵੈਸੇ ਦੱਸ ਕੇ ਗਈ ਸੀ।
ਦੱਸ ਕੇ ਗਏ ਤੇ ਫਿਰ ਯਾਦ ਰੱਖੋ ਤੇ ਕਰੋ ਉਵੇਂ, ਮੁੜ ਕੇ ਫਿਰ ਨਹੀਂ ਤੇ ਗਾਲਾਂ ਸੁਣੋਗੇ।
ਹਾਂ, ਇਹ ਤੇ ਯਾਦ ਕਰਾ ਹੀ ਦੇਣਾ ਅਗਲੇ ਨੂੰ ਜਾ ਕੇ ਉੱਥੇ,
ਚੱਲ।
ਹਾਂ
ਉਹ ਵੀ ਚੰਗੀ ਤਰ੍ਹਾਂ, ਉਹ ਵੀ ਸਾਰਿਆਂ ਦੇ ਸਾਹਮਣੇ।
ਰੱਖ ਦੇ ਆ ਗੱਲਾਂ।
ਹਾਂ
ਇਹ ਤੁਸੀਂ ਕਹਿਣਾ ਸਾਰਿਆਂ ਸਾਹਮਣੇ ਯਾਦ ਕਰਾਤਾ।
ਐ ਹੁਣ ਤੂੰ ਆਪਣੇ ਵਿਆਹ ਵਾਲੇ ਸੂਟ,
ਇਹਨੂੰ ਐਵੇਂ ਟੇਢਾ ਕਰਕੇ ਰੱਖ ਦੋ ਭਾਵੇਂ। ਹੂੰ।
ਹਾਂ, ਵੈਰੀ ਗੁੱਡ ਓਏ, ਬਹੁਤ ਦਿਮਾਗ ਪਾਇਆ ਹੈ।
ਉਹ ਵੀ ਪੈਰਨ ਵਾਲਿਆਂ ਨੂੰ ਫੜਾ ਦੇ ਉੱਥੇ ਜਿਹੜਾ ਪਿਆ ਹੈ।
ਕਿਹੜਾ?
ਹੁਣ ਆਪਾਂ ਪਾ ਕੇ ਕਿਹੜੇ ਜਾਣੇ ਨੇ?
ਕਿਹੜਾ? ਅਜੇ ਮੇਰੇ ਪਏ ਨੇ।
ਦੋ ਸੂਟ ਜੇ ਆਪਣੇ ਪਏ ਨੇ ਹੋਰ ਦੋ ਦੋ।
ਮੇਰੇ ਮੇਰੇ ਦੋ ਕਿਤੇ, ਮੇਰਾ ਤਾਂ ਅਜੇ ਇੱਕ ਹੀ ਪਿਆ ਹੈ। ਮੈਂ ਤਾਂ ਇੱਕ ਹੀ ਪਾ ਕੇ ਲੈ ਕੇ ਬਾਕੀ ਕਰ ਜਾਣਾ।
ਇੱਕ ਟੈਚੀ ਹੋਰ ਚਾਹੀਦਾ ਆਪਾਂ ਨੂੰ। ਨੰਨੂ ਵਾਲੇ ਕੱਪੜੇ ਇਹਨਾਂ
ਹਾਂ,
ਬੰਦ ਕਰ ਦੇ, ਬੰਦ।
ਦੇ, ਨੰਨੂ ਵਾਲੇ ਕੱਪੜੇ ਆਪਾਂ ਇਹਨਾਂ ਦੇ ਬੈਗ 'ਚ ਪਾ ਦਿੰਦੇ ਆ।
ਉਹ ਯਾਰ ਐਡੇ ਟੈਚੀ ਨੇ, ਜਿੰਨਾ ਮਰਜ਼ੀ ਕੱਪੜੇ ਪਾ ਲਓ ਵਿੱਚ।
ਜਿਹੜਾ ਮੰਮੀ ਲੈ ਕੇ ਗਏ ਨੇ ਉਹ ਵੱਖਰਾ ਹੈ, ਜਿਹੜਾ ਮੰਮੀ ਲੈ ਕੇ ਗਏ ਨੇ ਉਹ ਬੈਗ ਵੱਖਰਾ ਹੈ ਮਨਪ੍ਰੀਤ।
ਮੈਂ ਘਰੋਂ ਕਿਹੜਾ ਪਾ ਕੇ ਜਾਣਾ? ਉਹ ਵੀ ਤੇ ਗੱਲ ਮੈਂ ਕਿਹੜਾ ਪਾ ਕੇ ਜਾਣਾ?
ਆਂਦੇ ਹੋਏ ਤੁਸੀਂ ਹੋਰ ਕੱਪੜੇ ਵਧਾ ਲੈਣੇ ਨੇ ਸਾਲੇ।
ਇਹ ਹੁਣ ਪ੍ਰੈਸ ਕਰਨਾ ਪੈਣਾ ਮਾੜਾ ਮਾੜਾ।
ਆਂਦੇ ਤੁਸੀਂ ਹੋਰ ਕੱਪੜੇ ਵਧਾ ਲੈਣੇ ਨੇ।
ਇਹ ਪ੍ਰੈਸ ਕਰਦੇ ਮਾੜੇ ਮਾੜੇ ਕਰਨੇ, ਪਰ ਮੈਂ ਕਿਹਾ
ਹੈਂ?
ਹਾਂਜੀ, ਤੇ ਮੈਂ ਸੋਚਿਆ ਵੀ ਪਾਣੀ ਪੂਣੀ ਪਾ ਦਈਏ ਮਾੜਾ ਮਾੜਾ ਨਾ ਪੌਦਿਆਂ ਨੂੰ। ਵੈਸੇ ਤਾਂ ਸਵੇਰੇ ਵੀ ਪਾਇਆ ਸੀਗਾ, ਪਰ ਹੁਣ ਮੈਂ ਮਾੜੇ ਮਾੜੇ ਗਿੱਲੇ ਕਰ ਦੇਣੇ। ਕੀੜੀਆਂ ਹੀ ਚਿੰਬੜ ਜਾਂਦੀਆਂ ਇਹਨਾਂ ਨੂੰ, ਪੱਤਿਆਂ ਨੂੰ ਨਾ। ਪਤਾ ਨਹੀਂ ਕੀੜੀਆਂ ਕਿਉਂ ਚਿੰਬੜ ਜਾਂਦੀਆਂ ਇਹਨਾਂ ਨੂੰ, ਕਿਹੜਾ ਮਿੱਠਾ ਲੱਗਾ, ਗੁੜ ਲੱਗਾ, ਖੰਡ ਲੱਗਾ, ਨਹੀਂ ਕਾਹਤੋਂ ਚਿੰਬੜ ਜਾਂਦੀਆਂ ਕੀੜੀਆਂ? ਨਹੀਂ, ਫੁੱਲ ਤਾਂ ਮਿੱਠੇ, ਪੱਤੇ ਥੋੜੀ ਮਿੱਠੇ ਹੁੰਦੇ। ਪਤਾ ਨਹੀਂ ਕਿਉਂ ਚਿੰਬੜ ਜਾਂਦੇ ਪੱਤਿਆਂ ਨੂੰ ਵੀ। ਮੈਂ ਨਾ ਕੱਲ ਉਹਨੂੰ ਪਾਣੀ ਪਾਇਆ ਸੀ ਦੁਪਹਿਰ ਖਿੜੀ ਨੂੰ,
ਇਹਨੂੰ ਨਾ ਪਾਇਆ ਕਰੋ ਯਾਰ ਐਲੋਵੇਰਾ ਨੂੰ ਵਾਰ ਵਾਰ।
ਦੁਪਹਿਰ ਖਿੜੀ ਨੂੰ ਕੱਲ ਪਾਣੀ ਪਾਇਆ ਥੱਲੇ, ਉਹ ਜਮੇ ਜਮੇ ਹੀ ਮਰ ਗਈ ਸੀ, ਜਮੇ ਹੀ ਜਮੇ ਹੀ ਟੁੱਟ ਕੇ, ਯਾਨੀ ਕਿ ਜਮੇ ਹੀ ਡੈੱਡ ਹੋ ਗਈ ਸੀ, ਕੱਲੀ ਮਿੱਟੀ ਮਿੱਟੀ ਰਹਿ ਗਈ ਸੀ, ਕੁਝ ਵੀ ਨਹੀਂ ਸੀ ਹੈਂ। ਤੇ ਉਹ ਮੈਂ ਕੱਲ ਪਾਣੀ ਦਿੱਤਾ ਪਰਸੋਂ ਰਾਤੀ, ਸਵੇਰੇ ਉੱਠ ਕੇ ਦੇਖਿਆ ਤਾਂ ਉਹ ਇੰਨੀ ਖਿੜੀ ਪਈ ਦੁਪਹਿਰ ਖਿੜੀ, ਹੁਣ ਤੇ ਕਿੱਡੀ ਹੋ ਗਈ ਹੈ। ਅੱਜ ਸਵੇਰੇ ਵੀ ਪਾਣੀ ਦਿੱਤਾ ਮੈਂ।
ਹੁਣ ਦੁਪਹਿਰ ਮੌਸਮ ਹੈ।
ਹਾਂ, ਮੌਸਮ ਹੈ ਇਹਦਾ, ਹੁਣ ਫੇਰ ਖਿੜੀ ਪਈ ਹੈ।
ਹੁਣ ਇਹ ਫੁੱਲ ਖਿੜਨੇ ਨੇ ਵੱਡੇ
ਹਾਂ, ਹੁਣ ਇਹ ਨਿਕਲਣ ਗਿਆ, ਦੇਖੀ ਇਹ ਨਿਕਲੇਗਾ ਹੁਣ, ਆਹ ਨਿਕਲੇਗਾ।
ਦੋ ਨੇ ਇਕੱਠੇ।
ਤੇ ਹੁਣ ਚਾਹ ਚੂ ਪੀਣ ਲੱਗੇ ਅਸੀਂ, ਛੱਤ ਤੇ ਆਏ ਸੀਗੇ ਤੇ ਸਾਰਾ ਦਿਨ ਸਾਡਾ ਏਦਾਂ ਹੀ ਲੰਘ ਗਿਆ ਬਸ, ਕਿਉਂਕਿ Packing ਬੁਕਿੰਗ ਕਰਦੇ ਰਹੇ ਮਨਪ੍ਰੀਤ ਹੁਣੀ ਤੇ ਥਕਾਵਟ ਸਾਨੂੰ ਹੋ ਗਈ ਤੇ ਮੈਂ ਸੋ ਗਿਆ ਤੇ ਇਹ ਵੀ ਸੋ ਸੂ ਗਏ ਹੈਂ। ਤੇ ਫਿਰ ਹੁਣ ਉੱਠੇ ਆ ਤੇ ਬਸ ਚਾਹ ਚੂ ਪੀਣ ਲੱਗੇ ਆ ਹੁਣ। ਤੇ ਬਾਕੀ ਐਡੀਟਿੰਗ ਸ਼ੈਡੀਟਿੰਗ ਕੀਤੀ ਮਾੜੀ ਮੋਟੀ। ਤੇ ਬਾਕੀ ਕੱਲ੍ਹ ਨੂੰ ਹੁਣ ਅਸੀਂ ਸ਼ਾਮ ਨੂੰ ਵਿਆਹ ਤੇ ਜਾਣਾ, ਸ਼ਾਮ ਨੂੰ ਨਿਕਲਾਂਗੇ ਸਾਰੇ ਜਣੇ ਰਾਤ ਨੂੰ, ਕਿਉਂਕਿ ਮੈਂ ਵੀ ਆਫਿਸ ਜਾਣਾ, ਮੰਨੀ ਨੇ ਵੀ ਆਫਿਸ ਜਾਣਾ, ਉਹਦੀ ਵੀ ਗੱਡੀ ਲੱਗਣੀ ਹੈ, ਠੀਕ ਹੈ। ਤੇ ਤਾਂ ਕਰਕੇ ਕੰਮ ਕੁੰਮ ਨਿਬੇੜ ਕੇ ਤੇ ਫਿਰ ਅਸੀਂ ਵਿਆਹ ਵਾਸਤੇ ਸ਼ਾਮੀ ਯਾਨੀ ਕਿ ਛੇ ਸੱਤ ਵਜੇ ਜਾਵਾਂਗੇ ਤੇ ਪਹੁੰਚ ਜਾਂਗੇ। ਘੰਟੇ ਡੇਢ ਕੁ ਦਾ ਰਾਹ ਹੈ ਸਾਰਾ ਰਾਜਪੁਰੇ ਦਾ। ਤੇ ਬਸ ਕੱਲ੍ਹ ਨੂੰ ਬਸ ਤਿਆਰੀਆਂ ਕਰ ਰਹੇ ਹੁਣ। ਨੰਨੂ ਦੀ ਰਹਿ ਗਈ ਨਾ Packing,
ਨੰਨੂ ਦੀ ਕਰਨੀ ਹੈ, ਸੂਟ ਲੈਣ ਆਈ ਸੀ ਉੱਪਰੋਂ ਦੀ ਅਲਮਾਰੀ ਚ।
ਉਹਦੀ ਅਲਮਾਰੀ ਵਾਰ ਥੱਲੇ ਲੈ ਕੇ ਜਾਣੀ ਹੈ, ਉੱਪਰ ਪਈ ਹੋਈ ਹੈ।
ਹੂੰ।
ਕਿੰਨੇ ਦਿਨ ਹੋ ਗਏ, ਉਦਣ ਵੀ ਮੈਂ ਕਿਹਾ ਸੀ ਵਲੌਗ 'ਚ, ਮੈਂ ਕਿਹਾ ਥੱਲੇ ਲੈ ਕੇ ਜਾਣੀ ਅੱਜ। ਅੱਜ ਇਹਦਾ ਮੰਨੀ ਆਉਂਦਾ, ਕਹਿਣਾ ਥੱਲੇ ਲੈ ਜੀ, ਹੈ ਨਾ।
ਰੱਖਣੀ ਕਿੱਥੇ?
ਦੇ ਦੇ ਕਿਸੇ ਕਮਰੇ ਆਪਣੇ ਸੈੱਟ ਕਰਾਂਗੇ, ਹੈ ਨਾ, ਕਿਤੇ ਤਾਂ ਸੈੱਟ ਕਰਾਂਗੇ ਯਾਰ। ਉੱਪਰ ਫਿਰ ਬੱਚੇ ਕੱਪੜੇ ਖਰਾਬ ਹੋਣੇ, ਅਲਮਾਰੀ ਵੀ ਖਰਾਬ ਹੋਣੀ ਉੱਪਰ ਪਈ ਪਈ।
ਹੂੰ।
ਹੋਰ ਕੀ, ਨੀਚੇ ਸਫਾਈ ਸਫਾਈ ਹੁੰਦੀ ਰਹਿੰਦੀ, ਉੱਤੇ ਕੋਈ ਆਂਦਾ ਨਹੀਂ ਸਫਾਈ ਕਰਨੇ ਤਾਂ। ਤੇ ਧਨੀਆ ਯਾਰ ਸੜ ਗਿਆ ਸਾਰਾ ਹੀ ਯਾਰ।
ਹੁਣ ਧਨੀਏ ਦਾ ਮੌਸਮ ਥੋੜੀ ਹੈ।
ਅੱਛਾ ਦੇਖੀ ਇੰਨਾ ਸੋਹਣਾ ਉੜਿਆ ਹੋਇਆ ਸੀ, ਉੱਡ ਗਿਆ ਫੇਰ।
ਗਰਮੀ ਆ ਗਈ ਹੁਣ। ਵੈਸੇ ਦੋ ਵਾਰ ਪਾਇਆ ਇਹ ਚੋਂ ਕੱਟ ਕੇ ਸਬਜ਼ੀ ਚ।
ਅੱਛਾ,
ਖੁਸ਼ਬੂ ਬਹੁਤ ਹੈ ਇਹਦੀ।
ਟਮਾਟਰ ਆ ਗਏ ਨੇ ਕਿੰਨੇ ਹੀ, ਟਮਾਟਰ ਕਿੰਨੇ ਹੀ ਉੱਗ ਗਏ ਨੇ। ਆ ਦੇ ਇੱਕ ਦੋ ਤਿੰਨ, ਹੈਂ ਹੋਰ ਆ ਜਾਣੇ ਨੇ ਹਨਾ।
ਚੱਲ ਬੰਦ ਕਰ ਦੋ ਮਿੰਟ। ਹਾਂਜੀ, ਤੇ ਹੁਣ ਚਾਹ ਚੂ ਪੀਣ ਲੱਗੇ ਆ ਤੇ ਨਾਲ ਭੁਜੀਆ ਬਿਸਕੁਟ। ਪਹਿਲਾਂ ਵੀ ਛੋਟੇ ਹੁੰਦੇ ਸੀ ਨਾ, ਉਦੋਂ ਵੀ ਇਹ ਸਭ ਚੀਜ਼ਾਂ ਏਦਾਂ ਹੀ ਨਾ ਮੰਗਾ ਮੰਗਾ ਕੇ ਸ਼ਾਮ ਨੂੰ ਖਾਣਾ। ਆਹ ਦੇਖੋ ਆਲੂ ਭੁਜੀਆ ਦੋ ਪੈਕਟ ਨਾਲ ਬਿਸਕੁਟ,
ਇੱਕ ਮਿੰਟ ਫੜ ਕੇ ਰੱਖੀ ਚਾਹ।
ਬਹੁਤ ਮਜ਼ਾ ਆਉਂਦਾ ਸੀ। ਪਹਿਲਾਂ ਮੱਠੀਆਂ ਲਿਆ ਕੇ ਮੰਗਾ ਕੇ ਖਾਂਦੇ ਹੁੰਦੇ ਸੀ ਪਹਿਲਾਂ ਉੱਧਰਲੇ ਪਾ। ਨਹੀਂ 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 ਆ ਰਹੀ, ਨਹੀਂ ਆ ਰਹੀ, ਨਹੀਂ ਆ ਰਹੀ ਏਦਾਂ ਹੈ। ਮਨਪ੍ਰੀਤ, ਜਦੋਂ ਅਸੀਂ ਛੋਟੇ ਸੀ ਨਾ, ਉਹ ਨਾ ਮੂਰੀ ਮਿਲਦੀ, ਮੂਰੀ ਪਤਾ ਨਾ ਮੂਰੀ ਦਾ?
ਹੂੰ ਹੂੰ
ਮੂਰੀ, ਉਹ ਮੂਰੀ ਨਾ ਮੰਗਾ ਕੇ ਤੇ ਵਿੱਚ ਕੋਈ ਵੀ ਸਬਜ਼ੀ ਹੋਣੀ ਤਾਂ ਛੋਲੇ, ਦਾਲ, ਇਹ ਉਹ ਵਿੱਚ ਆ ਯਾਰ ਉਹ ਥਕਾਵਟ ਸੀਗੀ ਤਾਂ ਕਰਕੇ ਧੋਤੀ ਬਸ ਉੱਦਾਂ ਹੀ ਯਾਰ ਦਿਲ ਹੀ ਨਹੀਂ ਕੀਤਾ ਹੋਰ।
ਘਰ ਵੇਲਾ ਬੈਠਾ ਕੀ ਕੀਤਾ? ਵਿਹਲਾ ਸੀ ਤਾਂ
ਆਹੋ, ਤੇ ਤਾਂ ਕਰਕੇ ਨਾ ਵੀ ਆਪਣਾ ਅਸੀਂ ਉਹ ਮੰਗਾ ਕੇ ਫਿਰ ਸ਼ਾਮ ਨੂੰ ਉਹਨਾਂ ਖਾਣਾ, ਬੜਾ ਹੀ ਨਜ਼ਾਰਾ ਆਉਣਾ। ਤੇ ਜੇ ਨਾ ਕੋਈ ਸਬਜ਼ੀ ਹੋਣੀ, ਪਤਾ ਕੀ ਕਰਨਾ? ਪਿਆਜ਼ ਕੱਟ ਕੇ ਤੇ ਵਿੱਚ ਨਮਕ ਪਾ ਲੈਣਾ, ਉਹਦੇ ਨਾਲ ਖਾਣਾ, ਬੜਾ ਨਜ਼ਾਰਾ ਆਉਂਦਾ ਸੀ।
ਤੇ ਆਲੂ ਪਾ ਲੈਣੇ ਸੀ ਵਿੱਚ। ਆਲੂ ਕੋਨੀ? ਹਾਂ,
ਸਾਰੇ ਹੁਣ ਉੱਤੇ ਆ ਗਏ ਨੇ ਵੀ ਵਾਰੋ ਵਾਰੀ। ਵੈਰੀ ਗੁੱਡ, ਸ਼ਾਬਾਸ਼। ਜਿਹੜੀ ਇਹਨੂੰ ਕੀੜੇ ਕੀੜੀਆਂ ਹੀ ਬੜੀਆਂ ਚਿੰਬੜੀਆਂ ਹੋਈਆਂ ਯਾਰ ਫੁੱਲਾਂ ਨੂੰ। ਉਹ ਲੈ ਕੇ ਆਈ ਦਵਾਈ ਦਵਾਈ ਛਿੜਕਾਉਣ ਵਾਲੀ ਮਿਲ ਜੇਗੀ ਨਾ? ਨਦੀਨ ਨਾਸ਼ਕ ਲੈ ਕੇ ਆਉਂਦੇ ਆ, ਹਨਾ ਮੰਨੀ ਹੋਏ? ਨਦੀਨ ਨਾਸ਼ਕ ਲੈ ਕੇ ਆਉਂਦੇ ਆ ਯਾਰ, ਛਿੜਕਾਅ ਕਰਨੇ ਆ ਇਹਦੇ ਤੇ। ਹੁਣ ਪਹਿਲਾਂ ਚਾਹ ਪੀ ਲਈ ਅਸੀਂ ਨਾ।
ਜਵੈਣ ਵੀ ਪਾ ਲੈਣੀ
ਇਹ ਰੋਟੀ ਲੈ ਕੇ ਆਏ ਨੇ, ਪਰੌਂਠੀ, ਨਮਕ ਵਾਲੀ ਪਰੌਂਠੀ ਪਹਿਲਾਂ ਖਾਂਦੇ ਹੁੰਦੇ ਸੀ ਅਸੀਂ ਚਾਹ ਨਾਲ ਪਰੌਂਠੇ ਸਵੇਰੇ ਸਵੇਰੇ, ਬੜਾ ਨਜ਼ਾਰਾ ਆਉਂਦਾ ਜੀ।
ਜਵੈਣ।
ਨਹੀਂ
ਨਮਕ ਜ਼ਿਆਦਾ ਪਾਇਆ। ਇਹ ਮਿੱਟੀ ਘੱਟ ਹੈ, ਫੁੱਲ ਵੇ ਨਿਕਲਿਆ ਵਾ।
ਹਾਂ, ਫੁੱਲ ਨਿਕਲ ਗਏ, ਬਹੁਤ ਸਾਰੇ ਨਿਕਲਣੇ ਨੇ ਇੱਥੇ ਉਹਦੇ।
ਮਿੱਟੀ ਘੱਟ ਹੈ ਇਹਨੂੰ।
ਹੂੰ, ਪਰ ਇਹਨੂੰ ਛਿੜਕਾਅ ਕਰਨਾ ਪੈਣਾ ਤਾਂ ਬਚਾਅ ਹੋਣਾ ਇਹਨਾਂ ਦਾ।
ਉਹ ਨਹੀਂ ਨਹੀਂ, ਇਹਨੂੰ ਕੁਛ ਨਹੀਂ।
ਬਹੁਤ ਜ਼ਿਆਦਾ ਕੀੜੇ ਕੀੜੀਆਂ ਚਿੰਬੜੇ ਹੋਏ ਨੇ ਫੁੱਲਾਂ ਨੂੰ। ਉਹ ਰਾਤ ਦੀ ਰਾਣੀ ਪਤਾ ਨਹੀਂ ਕੌਣ ਖਾ ਗਿਆ ਯਾਰ, ਪਤਾ ਨਹੀਂ ਚਿੜੀਆਂ ਖਾ ਗਈਆਂ, ਪਤਾ ਨਹੀਂ ਹੁਣ ਕਿਹੜਾ ਜਾਨਵਰ ਖਾ ਗਿਆ ਉਹ ਰਾਤ ਦੀ ਰਾਣੀ ਦੇ ਫੁੱਲ ਸਾਰੇ
ਉਹ ਝੜ ਗਏ ਨੇ।
ਝੜ ਗਏ ਨੇ। ਝੜ ਜਾਂਦੇ ਹੁੰਦੇ ਨੇ। ਅੱਛਾ
ਦੇ ਯਾਰ ਬਿਸਕੁਟ ਬਿਸਕੁਟ।
ਹਾਂਜੀ, ਇਹ ਇੱਧਰ ਲੱਛੇ ਵਾਲਾ ਆਇਆ ਤੇ ਹੁਣ ਲੱਛੇ ਲੈਣ ਲੱਗਾ, ਉਹ ਲੈ ਕੇ ਆ ਰਹੀ ਮੁਸਕਾਨ। ਕਿਆ ਵਾ, ਉਹ ਰੰਗ ਪਵਾ ਦੇਣਾ ਸੀ ਯਾਰ। ਠੀਕ ਹੈ। ਵੀਡੀਓ ਬਣਦੀ ਤੇਰੀ ਵੀਡੀਓ।
ਕਰਨ ਗੋਲ ਗੱਪ- ਗੋਲੇ ਵ ਲੱਛੇ और शिकंजमी। शिकंजमी तो है नहीं तेरे पास है? तो सारा कुछ रखता है। अच्छा, ਟਿੱਕੀ ਵੀ। ਤੇ ਹੁਣ ਅੰਕਲ ਜੀ ਆਏ ਸੀ ਤੇ ਫੋਟੋਆਂ ਲਗਵਾਉਣ ਲੱਗਿਆ। ਕ- ਕਾਫੀ ਦਿਨਾਂ ਦਾ ਪੈਂਡਿੰਗ ਸੀ ਸਾਡਾ ਕੰਮ ਨਾ ਫੋਟੋਆਂ ਵਾਲਾ, ਹੁਣ Finally ਲਗਵਾ ਲਗੇ ਕਿ ਫਰੇਮ ਜਿਹਾ ਲਗਵਾ ਰਹੇ ਆ।
ਫੋਨ ਚੱਕੇ ਬਾਈ।
ਇਹ ਮ- ਸ਼ਬਰੀਤ ਦਾ ਗਿਫਟ ਆਇਆ ਹੋਇਆ ਸੀ, ਉਹਦੀ ਸਿਸਟਰ ਨੇ ਦਿੱਤਾ ਉਹਦੀ ਨੇ। ਤੇ ਹੈਲੋ,
ਡਰਿਲ ਡਰਿਲ
ਡਰਿਲ ਡਰਿਲ ਡਰਿਲ।
ਉਹ ਦੇਖ ਲੈ, ਚੈੱਕ ਕਰ ਲੈ।
ਬਿਲਕੁਲ ਸਹੀ ਹੈ ਅੰਕਲ ਜੀ, ਬਿਲਕੁਲ ਸਹੀ, ਬਿਲਕੁਲ ਸਹੀ।
ਹਾਂ, ਠੀਕ। ਮੋਟਰਸਾਈਕਲ ਬਾਹਰ ਹੀ ਖੜਾ ਨਾ ਤੇਰਾ ਵਾਲਾ ਇਹ ਕਿ ਅੰਦਰ ਹੈ?
ਹਾਂ, ਨਹੀਂ, ਅੰਦਰ ਆ ਯਾਰ।
ਕੋਈ ਗੱਲ ਨਹੀਂ।
ਓਕੇ ਰਿਪੋਰਟ ਆ ਬਿਲਕੁਲ।
ਆ ਹਾਂ, ਚਲੋ।
ਤਾਰ ਤਾਂ ਨੀਚੇ ਹੈ।
ਚੱਲਦਾ ਨਹੀਂ, ਪਤਾ ਨਹੀਂ ਕੀ
ਹਾਂਜੀ, ਤੇ ਇੱਥੇ ਫੋਟੋਆਂ ਆ ਦੇਖੋ। ਹਾਂ, ਇੱਥੇ ਲਗਾਤੀ ਤੇ ਉਹ Family ਫੋਟੋ ਲਗਾਤੀ। ਓਹੋ, ਇਹ ਦਿਨੇ ਜ਼ਿਆਦਾ ਘੈਂਟ ਲੱਗਣੀ, ਵਧੀਆ ਲੱਗ ਰਹੀ ਹੈ। ਪਰ ਵੈਸੇ ਵਾਲਪੇਪਰ ਤੇ ਫੋਟੋਆਂ ਲੱਗਦੀਆਂ ਨਹੀਂ, ਪਰ ਆਪਾਂ ਲਾਤੀਆਂ, ਪਰ ਸੋਹਣੀਆਂ ਲੱਗ ਰਹੀਆਂ ਹੈ ਨਾ।
ਹੂੰ, ਸੋਹਣੀ ਲੱਗ।
ਵਾਲਪੇਪਰ ਤੇ ਸੋਹਣੀਆਂ ਲੱਗ ਰਹੀਆਂ ਵੈਸੇ। ਹੁਣ ਵਾਰੀ ਹੈ ਮੰਨੀ ਕਿਆਂ ਦੇ ਕਮਰੇ ਦੀ।
ਬਰਾਬਰ ਹੀ ਹੈ, ਵੈਸੇ ਹੀ ਲੱਗ ਰਿਹਾ ਹੈ।
ਹਾਂ, ਮੰਨੀ, ਮੈਂ ਤਾਂ ਕਹਿੰਦਾ ਸੀ ਉਹ ਜ਼ਿਆਦਾ ਹੀ ਸੋਹਣੀ ਆ ਉਹ ਫੋਟੋ ਇਹਦੇ ਨਾਲੋਂ। ਉਹ ਆ
ਡੈਡੀ ਨੇ ਕਿਹਾ ਇਹ ਵਾਲੀ ਰੱਖ ਲਓ, ਇਹ ਵਾਲੀ ਜ਼ਿਆਦਾ ਵਧੀਆ ਲੱਗਦੀ।
ਇਹ ਵਾਲੀ ਵਧੀਆ ਲੱਗਦੀ ਹੈ ਮੈਨੂੰ ਤਾਂ, ਉਹ ਵਧੀਆ ਲੱਗਦੀ ਯਾਰ, ਉਹ ਜ਼ਿਆਦਾ
ਆਹੋ, ਇਹ ਫਿਰ ਉੱਥੇ ਭੇਜ ਦਿੰਦੇ, ਉਹ ਲਵਾ ਲੈਂਦੇ ਆਪਾਂ।
ਉਹ ਜ਼ਿਆਦਾ ਸੋਹਣੀ ਲੱਗਦੀ ਹੈ ਨਾ, ਬਲਰ ਜੀ ਹੈ ਫੋਟੋ।
ਇਹ ਰੱਖ ਲੈਂਦੇ ਆ।
ਆਹ ਬਹੁਤ ਸੋਹਣੀ ਲੱਗਣੀ ਹੈ ਇਹਦੀ, ਬਹੁਤ ਸ਼ਾਈਨ ਉੱਠਣੀ ਹੈ।
ਇਹ ਇਹੀ ਰੱਖ ਲੈਂਦੇ ਆ ਯਾਰ, ਉਹ ਸਾਈਡ ਤੇ ਲਾਓ ਥੋੜਾ ਹੈ।
ਤੇ ਦੋਨੋਂ ਸੇਮ
ਸੇਮ ਥੋੜੀ ਹੈ,
ਨਹੀਂ, ਉਹ ਲੱਗ ਗਏ, ਉਹ ਲੱਗ ਗਏ ਯਾਰ।
ਉਹ ਦੇਖੋ।
ਉਹ ਅਲੱਗ ਹੈ, ਅਲੱਗ ਹੈ।
ਮੇਰੇ ਕੱਪੜੇ ਦਾ ਫਰਕ ਹੈ ਨਾ, ਤੇਰੇ ਭਾਵੇਂ।
ਉਹ ਵੈਸੇ ਜ਼ਿਆਦਾ
ਇਹ ਦੋ ਕਹਿੰਦੇ ਇਹ ਰੱਖ ਲਓ,
ਉਹ ਇਹ ਸ਼ਬਰੀਤ ਕਹਿੰਦੀ ਐ ਤੇ ਉਹ ਇਹ ਕਹਿੰਦੀ ਉੱਥੇ ਭੇਜ ਦੇਣੀ ਹੈ ਰਾਜਪੁਰੇ।
ਪਰ ਇਹ ਵੈਸੇ ਜ਼ਿਆਦਾ ਵਧੀਆ ਲੱਗਦੀ ਪਈ ਹੈ। ਇਹ ਵਾਲੀ ਲਵਾ, ਇਹ ਵਾਲੀ ਤੇ ਇਹ ਵਾਲੀ ਲਵਾ ਲੈਂਦੇ ਆ, ਉਹ ਰੱਖ
ਇਹ ਬਹੁਤ ਸੋਹਣੀ ਲੱਗਦੀ ਵੀ ਹੈ ਇਹ। ਮੈਂ ਕਿਹਾ ਇਹ ਤੇ ਉਹ ਉੱਥੇ ਭੇਜ ਦਿੰਦੇ ਆ। ਵੈਸੇ ਹੈਗੀ ਉਹ ਵੀ, ਪਰਲੀ ਵੀ ਸੋਹਣੀ ਹੈ ਉਹ। ਆਹ ਨਹੀਂ, ਬਸ ਆਹ ਨਹੀਂ ਮੈਨੂੰ ਵਧੀਆ ਲੱਗੀ ਹੈਗੀ ਜ਼ਿਆਦਾ।
ਆਹ ਬਹੁਤ ਸੋਹਣੀ ਫੋਟੋ।
ਉਹ ਬੜੀ ਸੋਹਣੀ ਲੱਗ ਰਹੀ ਹੈ ਆਹ ਵਾਲੀ ਵੀ, ਆਹ ਵਾਲੀ ਵੀ ਤੇ ਆਹ ਵੀ। ਉਹ ਲਵਾਣੀ, ਇਹ ਜ਼ਿਆਦਾ ਸੋਹਣੀ ਉੱਠ ਰਹੀ ਹੈ, ਕਲਰਫੁੱਲ।
ਨਹੀਂ, ਆਹ ਵਾਲੀ ਲਵਾਉਂਦੇ ਆ।
ਬਾਕੀ ਸ਼ਬਰੀਤ ਨੂੰ ਪੁੱਛ ਲੈ ਯਾਰ।
ਮੈਂ ਬਹੁਤ ਦੇਖਾਂ ਗੈਟਅਪ
ਦੇਖ ਲਓ, ਇਹ ਲਵਾ ਲਓ ਫਿਰ, ਇਹ ਉੱਥੇ ਭੇਜ ਦਾਂਗੇ।
ਗੈਟਅਪ ਉਹਦੀ ਵਧੀਆ।
ਚਲੋ ਉਹ ਲਵਾ ਲਓ ਯਾਰ, ਉਹ ਹੋਰ ਹੋਰ ਇੰਨੇ ਪਜ਼ਲ ਨਹੀਂ ਹੋਣਾ।
ਲਵਾ ਲਓ ਲਵਾ। ਨਹੀਂ ਨਹੀਂ, ਜਿਹੜੀ ਚੀਜ਼ ਲਵਾ ਲਓ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ, ਰਹਿ ਕਰਕੇ ਹੀ ਹੈ।
ਹੂੰ ਨਹੀਂ ਨਹੀਂ, ਇਹ ਠੀਕ ਹੈ, ਦੂਰੋਂ ਸੋਹਣੀ ਲੱਗਦੀ ਇਹ, ਦੂਰੋਂ ਸੋਹਣੀ ਲੱਗਦੀ
ਇਹ ਅੱਛੀ ਲੈ ਲਾ ਦੀ ਜਿਹੜੀ
ਕਿਸੇ ਨੇ ਕਿਹੜਾ ਨੇੜੇ
ਫੋਟੋ ਦੇ ਵਿੱਚ।
ਇਹਦਾ ਇਹਦਾ ਥੋੜਾ ਕਾਗਜ਼ ਖਰਾਬ ਲੱਗਦਾ
ਜਾ ਕੇ ਵੇਖਣੀ
ਇਹਦੀ ਥੋੜੀ ਜਿਹੀ ਇਹ ਕਲਰਫੁੱਲ ਹੈ,
ਨਹੀਂ, ਕਾਗਜ਼ ਕਾਗਜ਼ ਨਹੀਂ ਖਰਾਬ ਹੈਗਾ, ਕਾਗਜ਼ ਤੇ ਸੇਮ ਹੀ ਹੈ।
ਪਿੱਛੇ ਆਈ ਐ ਐਵੇਂ ਸੇਮ।
ਇਹ ਕਲਰਫੁੱਲ ਹੈ, ਇਹ ਚ ਜ਼ਿਆਦਾ ਹੈ, ਬਹੁਤ ਜ਼ਿਆਦਾ ਉੱਠਦੀ ਫੋਟੋ।
ਪਰ ਜਿਹੜੀ ਮਰਜ਼ੀ ਲਾ ਲਓ, ਇਹ ਲਾ ਲਓ, ਉਹ ਲਾ ਲਓ।
ਚੱਲ ਤੂੰ ਦੱਸ ਜਿਹੜੀ ਮਰਜ਼ੀ ਲਵਾ ਲਓ।
ਵੈਸੇ ਇਹ ਇਹ ਚ ਕਲਰ ਜ਼ਿਆਦਾ ਉੱਪਰ ਦੇ ਪਏ ਨੇ, ਇਹ ਲਵਾਓ। ਹੁਣ ਤੇ ਇਹ ਵੀ ਸੋਹਣੀ ਲੱਗਦੀ ਹੈ ਫੋਟੋ ਦੋਨੇ ਹੀ।
ਸੋਹਣੀਆਂ ਸਾਰੀਆਂ ਲੱਗੀ ਜਾਂਦੀਆਂ, ਹੁਣ ਕਰੀਏ ਕੀ।
ਨਹੀਂ ਡੈਡੀ, ਇਹ ਲਵਾ ਲਓ ਫਿਰ ਯਾਰ, ਇੱਕ ਇਹ ਵਾਲੀ ਤੇ ਇੱਕ ਇਹ ਵਾਲੀ ਲਵਾ ਲਓ ਸੈੱਟ ਵਾਲੀ, ਉਹ ਭੇਜ ਦਿਓ। ਓਕੇ ਠੀਕ ਹੈ, ਅਜੇ ਤਾਂ ਰਾਇਪੁਰ ਦੇ ਥੱਲੇ।
ਹੋਰ ਹੋਰ
ਠੀਕ ਹੈ ਨਾ?
ਅੰਕੜਾ ਲੈਵਲ ਲੈ ਕੇ ਆਇਆ, ਦੇਖੋ
ਹਾਂ, ਲੈਵਲ ਚ ਲੱਗੀ ਹੋਣੀ। ਲੇਬਰ ਚ ਲੱਗੀ ਸੋਹਣੀ ਲੱਗਦੀ ਹੈ।
ਲੈਵਲ ਜਾਂ ਕਾਗਜ਼, ਕੀ ਬਾਤ ਹੈ।
ਇਹ ਇਹ ਥੋੜੀ ਕੋਈ ਗੱਲ।
ਉਹੀ ਆ, ਆਪਾਂ ਪੁੱਠੀਆਂ ਸਿੱਧੀਆਂ ਲਾ ਦੇਣੀਆਂ।
ਮੈਂ ਤਾਂ ਮੈਂ ਪਹਿਲਾਂ ਕਿਹਾ, ਮੈਂ ਜਿਹਦਾ ਕੰਮ ਉਹਨੂੰ ਵਧੀਆ ਲੱਗਦਾ, ਅਸੀਂ ਨਹੀਂ ਕੁਝ ਕਰ ਸਕਦੇ। ਜਿਹੜਾ ਬੰਦਾ ਦੇਦਾ ਵੀ ਤਾਂ ਉਧਰ ਨੂੰ ਕਰੋ, ਸੈਂਟਰ 'ਚ ਕਰ ਦਿਓ ਬਲਬ ਦੇ।
ਮਨੀ ਅੱਧੀ ਲਵਾਣੀ ਹੈ ਕਿ ਸੈਂਟਰ 'ਚ ਕਰਨੀ ਹੈ? ਬਲਬ ਦੇ ਸੈਂਟਰ 'ਚ ਕਰਨੀ ਹੈ।
ਹਾਂ, ਫਿਰ ਦੀਵਾਰ ਦਾ ਸੈਂਟਰ ਹੀ ਉਹੀ ਹੈ ਨਾ।
ਚੱਲ ਠੀਕ ਹੈ ਫਿਰ, ਥੋੜੀ ਹੋਰ ਇੱਧਰ ਕਰ ਦਿਓ ਥੋੜੀ ਜਿਹੀ ਆਪਣੇ ਵੱਲ ਨੂੰ, ਅਲਮਾਰੀ ਵੱਲ ਨੂੰ।
ਥੋੜੀ ਇੱਧਰ ਨੂੰ ਕਰੋ, ਇੱਧਰ ਇੱਧਰ ਅਲਮਾਰੀ ਵੱਲ ਕਰੋ।
ਹਾਂ ਵਾਹ ਜੀ ਵਾਹ ਵਾਹ।
ਬਸ ਬਸ ਬਸ, ਫੜਾ ਉੱਤੇ ਉੱਤੇ ਚਲੋ, ਕਮਰਾ ਬੰਦਾ ਥੋੜਾ ਤਾਂ ਨੂੰ ਚੱਕੀ।
ਆ ਜਾ ਆ ਜਾ ਮਨੀ।
ਉੱਪਰ ਕਰਾਣੀ ਕਿ ਇੱਥੇ ਵੀ ਠੀਕ ਹੈ? ਠੀਕ ਠੀਕ ਹੈ। ਚਲੋ, ਉੱਪਰ ਤਾਂ ਨਹੀਂ ਕਰਾਣੀ?
ਉਹ ਲਾਈਟ ਬੰਦ ਕਰਨਾ ਇੱਕ ਮਿੰਟ,
ਨਹੀਂ ਨਹੀਂ ਨਹੀਂ
ਇੱਧਰ ਵਾਲੀ ਬੰਦ ਕਰ ਦੇ।
ਉਹ ਬੰਦ ਕਰਿਓ ਡੈਡੀ ਲਾਈਟ ਪਰਿਓ।
ਨਹੀਂ ਨਹੀਂ, ਉਹ ਦੇਖਦੇ ਪਏ ਨਾ ਕੋਈ
ਨਹੀਂ ਇੱਧਰੋਂ ਲਾਈਟ ਪੈ ਰਹੀ ਹੈ ਸਾਹਮਣੇ, ਉਹ
ਉਹ ਕੋਈ ਚੱਕਰ ਨਹੀਂ। ਹਾਂਜੀ, ਲੈ ਵੀ ਦੇਖ ਕੇ ਤਾਂ ਪਾਰਾ ਸਿੱਧਾ ਹੀ ਹੈ।
ਪਾਰਾ ਦੇਖ ਮਨੀ ਮਾੜਾ ਉੱਪਰ ਚੜ੍ਹ।
ਆਹ ਦੇਖ ਲਈ ਸੈਂਟਰ ਲੈ, ਸਿੱਧਾ ਹੀ ਹੈ। ਹੈਂ, ਦੇਖ ਲੈ ਜਾਂ ਪਹਿਲਾਂ। ਹਾਂ ਹਾਂ, ਚਲ ਮੈਂ ਫੜ, ਤੁਸੀਂ ਵੇਖ ਲਈ। ਕੁਰਸੀ ਦਿਓ ਭਾਈ। ਨਹੀਂ ਦਿਓ। ਕੁਰਸੀ ਦਿਓ।
ਕੁਰਸੀ ਦਿਓ ਡੈਡੀ। ਇੱਕ ਫੋਟੋ ਆ ਲੱਗ ਗਈ, ਆਹ ਦੇਖੋ ਘੈਂਟ ਲੱਗ ਰਹੀ ਨਾ, ਤੇ ਇੱਕ ਉਹ ਸਾਹਮਣੇ ਲਾਤੀ, ਆ ਵੀ ਸਿਰਾ ਹੀ ਲੱਗ ਰਹੀ ਹੈ ਘੈਂਟ। ਬਾਕੀ ਹੁਣ ਦੋ ਰਹਿ ਗਈਆਂ, ਇਹ ਆਪਾਂ ਰਾਜਪੁਰੇ ਭੇਜ ਦੇਣੀ ਹੈ, ਜਾਂ ਇਹਨਾਂ 'ਚ ਕੋਈ ਹੋਰ ਫੋਟੋਆਂ ਲਗਵਾ ਲਾਂਗੇ, ਹੈ ਨਾ ਮਨਪ੍ਰੀਤ?
ਹੂੰ।
ਤੇ ਹੁਣ ਸਵੇਰ ਦਾ ਟਾਈਮ ਹੈ ਤੇ ਮੈਂ ਕੰਟੀਨਿਊ ਕਰ ਰਿਹਾ। ਮੈਂ ਕਿਹਾ ਰਾਤੀ ਫਿਰ ਹਨਾ ਬਸ ਰੋਟੀ ਰੂਟੀ ਖਾਣ ਲੱਗ ਗਏ ਅੰਕਲ ਸੀਗੇ ਤੇ ਤਾਂ ਕਰਕੇ। ਇੱਕ ਫੋਟੋ ਆ ਲਗਵਾਤੀ ਹੈ ਨਾ, Family ਫੋਟੋ, ਤੇ ਆਹ ਸੀਨਰੀ ਇੱਥੇ ਲਾਤੀ, ਤੇ ਲਾਈਟ ਜਗੇਗੀ ਫੇਰ ਸੋਹਣੀਆਂ ਲੱਗਣਗੀਆਂ। ਆਹ ਦੇਖੋ ਇਹਦੇ ਉੱਤੇ ਨਾ ਲਾਈਟ ਲਗਵਾਉਣੀ ਆ ਉਹ ਉੱਤੇ, ਫੇਰ ਘੈਂਟ ਲੱਗਿਆ ਕਰੇਗੀ ਲਾਈਟ ਪਏਗੀ ਤਾਂ। ਬਾਕੀ ਆਹ ਤਾਂ ਤੁਸੀਂ ਦੇਖਿਆ ਹੀ ਸੀ ਰਾਤੀ। ਬਾਕੀ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਆਪਣਾ ਖਿਆਲ ਰੱਖਿਓ ਤੇ ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਜੇ ਨਵੇਂ ਹੋ ਤੇ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਵਲੌਗ। ਸਤਿ ਸ਼੍ਰੀ ਅਕਾਲ।